ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਵੈਲਵਟ ਦੇ, ਸ਼ਰਟ ਦੇ ਉੱਪਰ ਇੰਬੋਰਡਰੀ ਹੈਗੀ, ਨਾਲ ਬਾਟਮ ਇਹਨਾਂ ਦੇ ਪਲੇਨ ਰਹੇਗੀ ਜੀ। ਵਿਦਆਊਟ ਦੁਪੱਟਾ ਨੇ ਜੀ, ਤੁਸੀਂ ਫਰਾਕ ਦੇ ਨਾਲ ਪਲਾਜ਼ੋ ਬਣਾ ਸਕਦੇ ਹੋ। ਇਹ ਵਾਲੇ ਵੈਲਵਟ ਦੇ ਸੂਟ ਰਹਿਣਗੇ ਜੀ, ਮੈਚਿੰਗ ਸੂਟ ਰਹਿਣਗੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਤੇ ਡੇਲੀ ਵੀਅਰ ਵਾਸਤੇ ਬਹੁਤ ਜ਼ਿਆਦਾ ਸੋਹਣੇ ਕਲੈਕਸ਼ਨ ਬਣੇ ਹੋਏ ਨੇ। ਇਹਨਾਂ ਦੇ ਵਿੱਚ ਕਲਰ ਐਂਡ ਡਿਜ਼ਾਈਨਿੰਗ ਆਪਾਂ ਦੁਬਾਰਾ ਹੋਰ ਐਡ ਕੀਤੀ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਆਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਪਸ਼ਮੀਨੇ ਦੇ, ਢਾਈ ਮੀਟਰ ਦੀ ਸ਼ਰਟ ਰਹੇਗੀ, ਢਾਈ ਮੀਟਰ ਇਹਨਾਂ ਦੇ ਨਾਲ ਬਾਟਮ ਰਹੇਗੀ। ਵਿਦਆਊਟ ਦੁਪੱਟਾ ਨੇ ਜੀ ਇਹ ਵਾਲੇ ਸੂਟ। ਫੈਬਰਿਕ ਇਹਨਾਂ ਦਾ ਪਸ਼ਮੀਨਾ ਰਹੇਗਾ। ਡੇਲੀ ਵੀਅਰ ਵਾਸਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਨੇ, ਮੈਚਿੰਗ ਸੂਟ ਰਹਿਣਗੇ ਜੀ। ਆਲ ਓਵਰ ਨਹੀਂ ਮਿਲੇਗਾ, ਮੈਚਿੰਗ ਸੂਟ ਹੀ ਮਿਲੇਗਾ ਤੇ ਵਿਦਆਊਟ ਦੁਪੱਟਾ ਰਹੇਗਾ ਜੀ ਇਹ ਸੂਟ। ਤੇ ਕੋਈ ਵੀ ਸਿੰਗਲ ਸੂਟ ਦਾ ਵੀ ਆਰਡਰ ਦੇ ਸਕਦੇ ਹੋ ਜੀ, ਸਾਰਿਆਂ ਦਾ ਸੇਮ ਰੇਟ ਹੀ ਰਹੇਗਾ ਤੇ ਘਰ ਆਉਣ ਦਾ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਜੀ, ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਤੁਸੀਂ। ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਜਮ੍ਹਾਂ ਕਰਵਾਉਣਾ ਪੈਂਦਾ। ਸੋ ਉਹੀ ਮੈਸੇਜ ਕਰਨ ਜੋ ਇਹਨਾਂ ਦੇ ਵਿੱਚ ਇੰਟਰਸਟਿਡ ਹੋਣ, ਟਾਈਮ ਪਾਸ ਵਾਸਤੇ ਕੋਈ ਨਾ ਮੈਸੇਜ ਕਰੇ। ਤੇ ਆਪ ਇਹ ਵਾਲੇ ਸੂਟ ਤੁਸੀਂ ਡੇਲੀ ਵੇਅਰ ਵਾਸਤੇ ਲੈ ਸਕਦੇ ਹੋ। ਸੂਟ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਘੱਟ ਰੇਂਜ ਵਾਲੇ ਨੇ ਤੇ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ।